ਸਤਿ ਸ਼੍ਰੀ ਅਕਾਲ, ਮੈਂ Ramandeep Dastak ਵੇਖ ਸੁਣ ਰਹੇ ਸਾਰੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਜੀ ਆਇਆਂ ਕਹਿੰਦੀ ਹਾਂ ਮੈਂ। ਅੱਜ ਦਾ ਵਿਸ਼ਾ ਰਤਾ ਕੁ ਗੰਭੀਰ ਹੈ, ਪਿਛਲੇ ਸਾਰੇ ਵਿਸ਼ਿਆਂ ਨਾਲੋਂ ਵੱਖਰਾ। ਅੱਜ ਗੱਲ ਕਰਨੀ ਹੈ ਨਸ਼ਿਆਂ ਬਾਰੇ। ਬਹੁਤ ਸਾਰੇ ਮਾਂ-ਬਾਪ ਚਿੰਤਤ ਨੇ ਵੀ ਉਹਨਾਂ ਦੇ ਨੌਜਵਾਨ ਜਿਹੜੇ ਬੱਚੇ ਹੈਗੇ ਆ ਉਹ ਨਸ਼ਿਆਂ ਵੱਲ ਵੱਧ ਰਹੇ ਆ। ਕਈ ਮਾਂ-ਬਾਪ ਤਾਂ ਕਿਸੇ ਨਾਲ ਇਹ ਗੱਲ ਕਰਦੇ ਨੇ, ਆਪਦਾ ਦੁੱਖ ਸੁੱਖ ਸਾਂਝਾ ਕਰ ਲੈਂਦੇ ਨੇ ਕਿ ਸਾਡੇ ਬੱਚਿਆਂ ਨੂੰ ਇਹ ਆਦਤ ਲੱਗ ਚੁੱਕੀ ਆ, ਹੁਣ ਇਸ ਤੋਂ ਕਿਵੇਂ ਛੁਟਕਾਰਾ ਪਾਈਏ। ਤੇ ਕਈ ਨਾ ਨਮੋਸ਼ੀ ਜਿਹੀ 'ਚ ਇਹ ਗੱਲ ਕਿਸੇ ਨਾਲ ਜ਼ਾਹਰ ਵੀ ਨਹੀਂ ਕਰਦੇ। ਤੇ ਉਹ ਬੱਚੇ ਕਿਉਂ ਨਸ਼ਿਆਂ ਵੱਲ ਜਾ ਰਹੇ ਆ, ਕੀ ਕਾਰਨ ਹੋ ਸਕਦੇ ਆ, ਅੱਜ ਆਪਾਂ ਇਹੀ ਸਾਰੀਆਂ ਗੱਲਾਂ ਇੱਥੇ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਦੋਂ ਕਿ ਬੱਚੇ ਜਵਾਨ ਹੁੰਦੇ ਆ, ਹਨਾ, ਜਦੋਂ ਕਿ ਮਾਪਿਆਂ ਨੂੰ ਫਿਕਰ ਹੋਣ ਲੱਗਦਾ ਕਿ ਬੱਚਾ ਕਿਸੇ ਗਲਤ ਸੰਗਤ 'ਚ ਨਾ ਪੈ ਜੇ, ਕਿਉਂਕਿ ਉਹੀ ਅੱਲ੍ਹੜ ਜਿਹੀ ਉਮਰ ਹੁੰਦੀ ਆ ਜਿੱਥੇ ਤੁਸੀਂ ਮਤਲਬ ਖਾਸ ਕਰਕੇ ਸਾਨੂੰ ਮਾਪਿਆਂ ਨੂੰ ਇਹ ਧਿਆਨ ਰੱਖਣ ਦੀ ਲੋੜ ਆ ਕਿ ਬੱਚਿਆਂ ਦੇ ਦੋਸਤ ਕਿਹੋ ਜਿਹੇ ਨੇ। ਬੱਚੇ ਜਦੋਂ ਜਾਂਦੇ ਆ ਘਰੋਂ ਬਾਹਰ ਜਾਂਦੇ ਆ ਤਾਂ ਟਿਊਸ਼ਨਸ ਵਗੈਰਾ 'ਤੇ ਅੱਜ ਕੱਲ੍ਹ ਜਾਂਦੇ ਆ, ਤਾਂ ਅਸੀਂ ਨਾ ਇੱਕ ਇਸ ਤਰ੍ਹਾਂ ਦੀ ਨਜ਼ਰ ਉਹਨਾਂ 'ਤੇ ਜ਼ਰੂਰ ਰੱਖੀਏ। ਬੱਚਿਆਂ ਨੂੰ ਇਸ ਦਾ ਪਤਾ ਨਹੀਂ ਹੋਣਾ ਚਾਹੀਦਾ, ਪਰ ਪੇਰੈਂਟਸ ਨੂੰ ਇਹ ਜ਼ਰੂਰ ਇੰਨੀ ਕੁ ਖਬਰ ਹੋਣੀ ਚਾਹੀਦੀ ਹੈ ਕਿ ਜੇ ਬੱਚੇ, ਉਹ ਚਾਹੇ ਕੁੜੀ ਹੈ ਜਾਂ ਮੁੰਡਾ, ਉਹ ਜਾਂਦੇ ਨੇ ਆਪਣੇ ਜਿੱਥੇ ਵੀ ਪੜ੍ਹਨ ਲਈ ਜਾ ਰਹੇ ਨੇ ਜਾਂ ਉੱਥੇ ਪੂਰਾ ਟਾਈਮ ਬੈਠਦੇ ਨੇ, ਫਿਰ ਘਰ ਆਉਂਦੇ ਆ, ਉਸੇ ਟਾਈਮ 'ਤੇ ਆਉਂਦੇ ਆ। ਅਤੇ ਮਤਲਬ ਕਿਉਂਕਿ ਕਈ ਬੱਚੇ ਇਸ ਤਰ੍ਹਾਂ ਦੇ ਵੀ ਹੁੰਦੇ, ਦੇਖੋ ਇਹ ਉਮਰ ਇਹੋ ਜਿਹੀ ਹੁੰਦੀ ਹੈ ਕਿ ਘਰੋਂ ਟਿਊਸ਼ਨ ਜਾਣਾ, ਉਸੇ ਟਾਈਮ 'ਤੇ ਵਾਪਸ ਵੀ ਆ ਜਾਣਾ, ਪਰ ਉੱਥੇ ਪਹੁੰਚਣਾ ਨਹੀਂ, ਹੈ ਨਾ। ਮਾਪੇ ਅਵੇਸਲੇ ਹੋ ਜਾਂਦੇ ਆ ਕਈ ਵਾਰ। ਸੋ ਇੱਥੋਂ ਪਹਿਲਾਂ ਤਾਂ ਸ਼ੁਰੂਆਤ ਹੁੰਦੀ ਹੈ ਕਿ ਸਾਡੇ ਜਿਹੜੇ ਬੱਚੇ ਵੱਧਦੀ ਉਮਰ ਦੇ ਆ ਤਾਂ ਸਾਨੂੰ ਉਹਨਾਂ ਨੂੰ ਆਪਣਾ ਟਾਈਮ ਜ਼ਰੂਰ ਦੇਣਾ ਚਾਹੀਦਾ। ਇਹ ਉਹ ਉਮ- ਉਮਰ ਹੁੰਦੀ ਆ ਜਦੋਂ ਮਾਪਿਆਂ ਨੂੰ ਬੱਚਿਆਂ ਦੇ ਦੋਸਤ ਬਣਨਾ ਚਾਹੀਦਾ। ਵੇਖੋ, ਮਾਪੇ ਤਾਂ ਅਸੀਂ ਹੁੰਦੇ ਹੀ ਆ, ਹਨਾ, ਤੇ ਉਹਨਾਂ ਨਾਲ ਦੋਸਤ ਬਣ ਕੇ ਰਹਿਣ ਦਾ ਮਤਲਬ ਇਹ ਹੁੰਦਾ ਕਿ ਬੱਚਿਆਂ ਨਾਲ ਇਸ ਤਰ੍ਹਾਂ ਦਾ ਅਸੀਂ ਰਿਸ਼ਤਾ ਰੱਖੀਏ, ਇਸ ਤਰ੍ਹਾਂ ਦੀ ਸਾਡੀ ਉਹਨਾਂ ਨਾਲ ਵਾਰਤਾਲਾਪ ਹੋਵੇ ਕਿ ਉਹ ਆਪਣੀ ਕੋਈ ਸਮੱਸਿਆ ਹੈ, ਕੁਛ ਵੀ ਹੈ, ਉਹ ਸਾਡੇ ਨਾਲ ਸਾਂਝੀ ਕਰ ਸਕਣ। ਕਈ ਵਾਰ ਨਾ ਅਸੀਂ ਆਪਾਂ ਨੂੰ ਹੁੰਦਾ ਕਿ ਬੱਚਿਆਂ ਨੂੰ ਖੁੱਲ੍ਹ ਨਹੀਂ ਦੇਣੀ, ਇੱਕ ਨਾ ਅਜੀਬ ਜਿਹੀ ਸਖਤੀ ਜਿਹੀ ਆਪਾਂ ਬੱਚਿਆਂ ਨਾਲ ਰੱਖ ਲੈਂਦੇ ਹਾਂ, ਤਾਂ ਬੱਚੇ ਉਸ ਤਰ੍ਹਾਂ ਦਾ ਰਿਸ਼ਤਾ ਬਣਾ ਨਹੀਂ ਪਾਉਂਦੇ। ਅਤੇ ਇਸੇ ਉਮਰ 'ਚ ਹੀ ਜਦੋਂ ਬੱਚੇ ਮੰਨ ਲਓ ਪੜ੍ਹਾਈ ਵੱਲੋਂ ਉਚਾਟ ਹੋ ਗਏ ਜਾਂ ਘਰਦਿਆਂ ਵੱਲੋਂ ਪ੍ਰੈਸ਼ਰ ਹੁੰਦਾ ਕਿ ਤੂੰ ਇੰਨੇ ਨੰਬਰ ਲੈਣੇ ਆ, ਤੂੰ ਆਹ ਕਰਨਾ, ਜੇ ਇੰਨੇ ਨੰਬਰ ਲਏਗਾ ਫਿਰ ਅੱਗੇ ਆਪਾਂ ਤੈਨੂੰ ਆਹ ਕੋਰਸ ਕਰਵਾਉਣਾ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ, ਬੱਚੇ ਅੰਡਰ ਪ੍ਰੈਸ਼ਰ ਹੁੰਦੇ ਨੇ। ਕਿਉਂਕਿ ਹਰ ਬੱਚੇ ਦਾ ਦਿਮਾਗ ਵੱਖਰਾ ਹੁੰਦਾ, ਕੋਈ ਸਲੋ ਲਰਨਰ ਹੁੰਦਾ, ਕੋਈ ਬਹੁਤ ਇੰਟੈਲੀਜੈਂਟ ਹੁੰਦਾ। ਅਸੀਂ ਆਪਣੇ ਬੱਚੇ ਦੀ ਜਿਹੜੀ ਤੁਲਨਾ ਹੈ ਪਹਿਲਾਂ ਤਾਂ ਉਹ ਕਿਸੇ ਦੇ ਬੱਚਿਆਂ ਨਾਲ ਨਹੀਂ ਕਰ ਸਕਦੇ ਅਤੇ ਕਰਨੀ ਵੀ ਨਹੀਂ ਚਾਹੀਦੀ ਕਿ ਉਹ ਫਲਾਨਿਆਂ ਦਾ ਬੱਚਾ ਤਾਂ ਇੰਨਾ ਇੰਟੈਲੀਜੈਂਟ ਹੈ ਅਤੇ ਤੂੰ ਨਹੀਂ ਇਹ ਕਰ ਸਕਦਾ ਜਾਂ ਇਹ ਕਰ ਸਕਦੀ, ਤੈਥੋਂ ਤੈਨੂੰ ਪੜ੍ਹਾਈ ਇਹ ਔਖੀ ਲੱਗਦੀ ਹੈ।
ਕਈ ਬੱਚੇ ਮੈਂ ਇੱਦਾਂ ਵੀ ਦੇਖਿਆ ਕਿ ਉਹ ਔਖੇ ਸਬਜੈਕਟ ਉਹਨਾਂ ਦੇ ਸਮਝੋਂ ਬਾਹਰ ਹੁੰਦੇ ਆ ਅਤੇ ਉਹ ਚਾਹੁੰਦੇ ਆ ਕਿ ਅਸੀਂ ਕੁਛ ਹੋਰ ਪੜ੍ਹੀਏ, ਅਤੇ ਮਾਪਿਆਂ ਦੀ ਸਖਤੀ ਕਰਕੇ ਉਹ ਦੱਸ ਵੀ ਨਹੀਂ ਸਕਦੇ ਅਤੇ ਫਿਰ ਕਲਾਸਾਂ ਅਟੈਂਡ ਨਹੀਂ ਕਰਦੇ, ਕਾਲਜ ਟਾਈਮ ਕਾਲਜ ਨਹੀਂ ਪਹੁੰਚਣਾ, ਬਾਹਰ ਫਿਰ ਤੁਰ ਕੇ ਆ ਜਾਣਾ ਨਿਰਾਸ਼ਾ 'ਚ ਜਾਂ ਕਿਸੇ ਡਰ ਕਰਕੇ। ਫਿਰ ਇਹੋ ਜਿਹੇ ਨਾਜ਼ੁਕ ਹਾਲਾਤ ਹੀ ਹੁੰਦੇ ਆ। ਬਹੁਤ ਸਾਰੇ ਕਾਰਨ ਹੋਰ ਵੀ ਹੁੰਦੇ ਹੋਣਗੇ ਜਦੋਂ ਬੱਚੇ ਇੱਥੋਂ ਉਹਨਾਂ ਦੀ ਸ਼ੁਰੂਆਤ ਹੋ ਜਾਂਦੀ ਹੈ ਨਸ਼ੇ ਲੈਣ ਦੀ। ਹੁਣ ਉਹਨਾਂ ਦੀ ਸੰਗਤ ਕਿਹੋ ਜਿਹੀ ਹੈ? ਮੰਨ ਲਓ ਇੱਕ ਬੱਚਾ ਘਰੋਂ ਮਾਪਿਆਂ ਦੇ ਪ੍ਰੈਸ਼ਰ ਨਾਲ ਕਾਲਜ ਜਾ ਰਿਹਾ, ਔਖੇ ਸਬਜੈਕਟ ਉਹਨੇ ਲੈ ਲਏ, ਉੱਥੇ ਉਹ ਜਾ ਨਹੀਂ ਰਿਹਾ, ਉਹਦੀ ਅਟੈਂਡੈਂਸ ਨਹੀਂ ਲੱਗ ਰਹੀ, ਉਹ ਕਿਸੇ ਪਾਰਕ 'ਚ ਜਾਂ ਕਿਤੇ ਹੋਰ ਇਹੋ ਜਿਹੀ ਥਾਂ 'ਤੇ ਜਾ ਕੇ ਬਹਿ ਜਾਂਦਾ ਕਿ ਜਿੱਥੇ ਟਾਈਮ ਪਾਸ ਹੋ ਸਕੇ। ਹੁਣ ਉਹੋ ਜਿਹੀਆਂ ਥਾਵਾਂ 'ਤੇ ਹੋ ਸਕਦਾ ਉਸੇ ਤਰ੍ਹਾਂ ਦੇ ਲੋਕ ਉਹਨੂੰ ਮਿਲਦੇ ਹੋਣ, ਕਿਉਂਕਿ ਆਪਾਂ ਫਿਲਮਾਂ 'ਚ ਵੀ ਦੇਖਦੇ ਹਾਂ, ਪੜ੍ਹਦੇ ਵੀ ਹਾਂ ਕਿ ਜਿਨ੍ਹਾਂ ਨੇ ਡਰੱਗ ਸਪਲਾਈ ਕਰਨੇ ਆ, ਨਸ਼ੇ ਦੇਣੇ ਆ, ਉਹਨਾਂ ਨੂੰ ਇਹੋ ਜਿਹੀਆਂ ਥਾਵਾਂ 'ਤੇ ਇਹੋ ਜਿਹੇ ਬੱਚਿਆਂ ਦੀ ਤਲਾਸ਼ ਹੁੰਦੀ ਹੈ ਜਿੱਥੇ ਤੁਹਾਨੂੰ ਵਿਹਲੇ ਬੈਠੇ ਨੌਜਵਾਨ ਮਿਲ ਜਾਂਦੇ ਆ। ਉਹਨਾਂ ਦਾ ਕੰਮ ਹੁੰਦਾ ਉਹਨਾਂ ਨੂੰ ਆਪਦੀਆਂ ਗੱਲਾਂ 'ਚ ਲੈਣਾ, ਵਰਗਲਾਉਣਾ, ਉਹਨਾਂ ਨੂੰ ਮੈਂਟਲੀ ਉਹਨਾਂ ਦੇ ਨਸ਼ਿਆਂ ਦੇ ਫਾਇਦੇ ਦੱਸ ਕੇ ਕਿ ਕੋਈ ਸਟਰੈਸ ਨਹੀਂ ਰਹਿਣਾ, ਇਹ ਨਹੀਂ ਹੋਣਾ, ਕੋਈ ਵੀ ਕਾਰਨ ਦੱਸ ਕੇ ਉਹਨਾਂ ਨੂੰ ਉਹਨਾਂ ਦੀ ਆਦਤ ਲਾ ਦਿੰਦੇ ਆ। ਬਸ ਫਿਰ ਜਦੋਂ ਸ਼ੁਰੂਆਤ ਹੋ ਗਈ, ਫਿਰ ਪਿੱਛੇ ਮੁੜਨਾ ਬਹੁਤ ਔਖਾ। ਫਿਰ ਸਾਡੇ ਬੱਚੇ ਕਿਵੇਂ ਸਾਡੀਆਂ ਹੀ ਨਜ਼ਰਾਂ ਦੇ ਸਾਹਮਣੇ ਸਾਡੇ ਹੱਥੋਂ ਐ ਕਿਰਨ ਲੱਗ ਜਾਂਦੇ ਆ। ਬਹੁਤੇ ਪੇਰੈਂਟਸ ਦੀ ਇਹ ਹੈਗੀ ਹੈ ਉਹਨਾਂ ਦੀ ਬਦਕਿਸਮਤੀ ਮੈਂ ਕਹੂੰਗੀ ਕਿ ਉਹ ਜਦੋਂ ਇੰਨੀ ਪੜ੍ਹੀ ਲਿਖੀ ਫੈਮਿਲੀ, ਪੇਰੈਂਟਸ ਉਹਦੇ ਬੱਚਿਆਂ ਦੇ ਜਿਨ੍ਹਾਂ ਦੇ ਹੈ ਨਾ ਵਧੀਆ ਚੰਗੀਆਂ ਪੋਸਟਾਂ 'ਤੇ ਕੰਮ ਕਰ ਰਹੇ ਆ, ਫੈਮਿਲੀ ਬਹੁਤ ਵਧੀਆ, ਪਰ ਬੱਚੇ ਹੈ ਕਿ ਉਹ ਆਪਣਾ ਹੋਰ ਇਸ ਤਰ੍ਹਾਂ ਦਾ ਰਾਹ ਅਪਣਾ ਲੈਂਦੇ ਆ। ਹੁੰਦਾ ਇਹ ਸਾਰਾ ਕੁਛ ਕਿਸੇ ਪ੍ਰੈਸ਼ਰ ਕਰਕੇ ਹੀ ਹੈ। ਮੰਨ ਲਓ ਕਈ ਬੱਚਿਆਂ ਨੂੰ ਘਰਦਿਆਂ ਵੱਲੋਂ ਉਹੋ ਜਿਹਾ ਸਮਾਂ ਨਹੀਂ ਦਿੱਤਾ ਜਾਂਦਾ। ਕੋਈ ਪੇਰੈਂਟਸ ਜਾਣਬੁੱਝ ਕੇ ਐਸਾ ਨਹੀਂ ਕਰਦੇ ਹੁੰਦੇ, ਪਰ ਕਈ ਵਾਰ ਨਾ ਉਹ ਇਸ ਗੱਲ ਤੋਂ ਥੋੜ੍ਹਾ ਜਿਹਾ ਖੁੰਝ ਜਾਂਦੇ ਆ ਜਾਂ ਅਵੇਸਲੇ ਹੋ ਜਾਂਦੇ ਆ, ਖਾਸ ਕਰਕੇ ਮੁੰਡਿਆਂ ਪ੍ਰਤੀ, ਕਿਉਂਕਿ ਕੁੜੀਆਂ ਨੂੰ ਤਾਂ ਮਾਵਾਂ ਵੀ ਬਹੁਤ ਸਾਰੀਆਂ ਮੱਤਾਂ ਦਿੰਦੀਆਂ ਹੈ ਨਾ, ਬਾਪ ਨੂੰ ਵੀ ਹੁੰਦਾ ਮਾਂ ਨੂੰ ਕਿ ਆਪਣੀ ਕੁੜੀ ਦਾ ਤੂੰ ਧਿਆਨ ਰੱਖਣਾ, ਜਾਂ ਜੇ ਕੋਈ ਕੁੜੀ ਗਲਤੀ ਕਰੇ ਤਾਂ ਮਾਵਾਂ ਦੇ ਉੱਤੇ ਹਰਫ ਆ ਜਾਂਦਾ ਹੈ ਨਾ, ਉਹਨਾਂ 'ਤੇ ਉਂਗਲ ਆਉਂਦੀ ਹੈ ਕਿ ਤੇਰੀ ਦੇਖ ਰੇਖ 'ਚ ਇਹ ਪਲ ਰਹੀ ਹੈ, ਹੈ ਨਾ, ਕਿਉਂਕਿ ਬਾਪ ਉਸ ਉਮਰ 'ਚ ਥੋੜ੍ਹਾ ਜਿਹਾ ਇੱਕ ਗੈਪ ਬਣਾ ਲੈਂਦੇ ਆ ਕੁੜੀਆਂ ਕੋਲੋਂ ਜਦੋਂ ਕੁੜੀਆਂ ਜਵਾਨ ਹੁੰਦੀਆਂ ਹੈ ਨਾ, ਉਸ ਤਰ੍ਹਾਂ ਦੀ ਉਹਨਾਂ ਦੀ। ਚਲੋ ਇਹ ਸਾਡੇ ਸਮਾਜ ਦਾ ਇੱਕ ਹੈਗਾ, ਪਰ ਮੁੰਡਿਆਂ ਵੱਲੋਂ ਅਸੀਂ ਇੰਨੇ ਕੁ ਅਵੇਸਲੇ ਹੁੰਦੇ ਹਾਂ, ਉਹ ਰਾਤ ਨੂੰ ਕਿੱਥੇ ਜਾ ਰਿਹਾ, ਉਹ ਲੇਟ ਕਿਉਂ ਆ ਰਿਹਾ, ਉਹਦੇ ਹੁਣ ਜਾਂ ਉਹ ਚੁੱਪ ਚੁੱਪ ਰਹਿ ਰਿਹਾ, ਜੇ ਪਹਿਲਾਂ ਜ਼ਿਆਦਾ ਗੱਲਾਂ ਕਰਦਾ ਸੀ ਹੁਣ ਪਰਿਵਾਰ 'ਚ ਨਹੀਂ ਬੈਠਦਾ। ਇਹ ਸਾਰੇ ਨਾ ਲੱਛਣ ਹੁੰਦੇ ਨੇ, ਸਿੰਪਟਮਸ ਹੁੰਦੇ ਨੇ। ਜਾਂ ਉਹ ਬਹਾਨੇ ਬਹੁਤ ਲਾ ਰਿਹਾ, ਕਿਸੇ ਵੀ ਗੱਲ ਨੂੰ ਲੈ ਕੇ ਬਹਾਨਿਆਂ 'ਚ ਉਹ ਪੈ ਜਾਂਦਾ ਜਾਂ ਟਾਲ ਮਟੋਲ ਕਰਦਾ, ਤਾਂ ਇਹੀ ਉਹ ਹੁੰਦੇ ਨੇ ਉਹਦੇ ਸਿੰਪਟਮਸ ਕਿ ਬੱਚਾ ਤੁਹਾਡਾ ਕਿਸੇ ਗਲਤ ਰਾਹ 'ਤੇ ਚੱਲ ਰਿਹਾ। ਸੋ ਉਹੀ ਨਾਜ਼ੁਕ ਵਕਤ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਬੱਚੇ ਨੂੰ ਸਮਾਂ ਦੇਈਏ। ਬੇਸ਼ੱਕ ਸਾਨੂੰ ਛੁੱਟੀ ਲੈਣੀ ਪਵੇ, ਬੱਚੇ ਦੇ ਕੋਲ ਰਹੀਏ, ਉਹਦਾ ਉਹਦੇ ਨਾਲ ਉਸ ਤਰ੍ਹਾਂ ਦੀਆਂ ਗੱਲਾਂ ਕਰੀਏ, ਫਰੈਂਡਲੀ ਹੋ ਕੇ ਉਹਦੇ ਤੋਂ ਉਹ ਗੱਲਾਂ ਅਖਵਾਈਏ। ਹੋ ਸਕਦਾ ਬੱਚੇ ਆਪ ਹੀ ਦੱਸ ਦੇਣ ਕਿ ਮੈਂ ਇਸ ਗਲਤ ਆਦਤ 'ਚ ਪੈ ਗਿਆ ਅਤੇ ਮੈਂ ਹੁਣ ਇਹਦੇ 'ਚੋਂ ਨਿਕਲਣਾ ਚਾਹੁੰਦਾ। ਇੱਕ ਤਾਂ ਇਹ ਕਾਰਨ, ਕਈ ਵਾਰ ਨਾ ਮੰਨ ਲਓ ਫਾਦਰ ਨੂੰ ਸ਼ੱਕ ਵੀ ਪੈਂਦਾ ਵੀ ਮੈਨੂੰ ਮੇਰੇ ਬੱਚੇ ਦੇ ਕਮਰੇ 'ਚੋਂ ਕੁਛ ਆਹ ਚੀਜ਼ ਮਿਲੀ ਹੈ ਇਸ ਤਰ੍ਹਾਂ ਦੀ, ਜਾਂ ਮੈਨੂੰ ਲੱਗਿਆ ਜਾਂ ਉਹਦੀਆਂ ਅੱਖਾਂ ਤੋਂ ਲੱਗਿਆ ਕਿ ਜਿਵੇਂ ਉਹਨੇ ਕੋਈ ਨਸ਼ੇ ਵਾਲੀ ਚੀਜ਼ ਖਾਧੀ ਹੈ, ਅਤੇ ਕਈ ਮਾਵਾਂ ਨਾ ਉਹਦੇ 'ਤੇ ਪਰਦਾ ਪਾ ਲੈਂਦੀਆਂ, ਨਹੀਂ ਤੁਹਾਨੂੰ ਐਵੇਂ ਵਹਿਮ ਹੋਇਆ। ਇਸ ਤਰ੍ਹਾਂ ਦੀਆਂ ਵੀ ਤੁਸੀਂ ਹੁਣ ਦੇਖਿਓ, ਜਿਹੜੇ ਵੀ ਮੈਨੂੰ ਸੁਣ ਰਹੇ ਆ, ਆਪਦੇ ਆਲੇ ਦੁਆਲੇ ਵੀ ਜਾਂ ਆਪਣੇ ਆਪ ਨੂੰ ਵੀ ਅਸੀਂ ਸਵਾਲ ਕਰੀਏ ਵੀ ਕਈ ਵਾਰ ਨਾ ਆਪਾਂ ਬੱਚਿਆਂ ਦੀ ਗਲਤੀ 'ਤੇ ਮਾਵਾਂ ਪਰਦਾ ਪਾ ਲੈਂਦੀਆਂ ਕਿ ਫਾਦਰ ਸਖਤ ਹੈ, ਕੁਛ ਇਸ ਤਰ੍ਹਾਂ ਨਾ ਹੋ ਜੇ, ਪਰ ਉਹ ਵੀ ਇੱਕ ਅਣਜਾਣੇ 'ਚ ਕੀਤੀ ਗਲਤੀ ਹੀ ਹੁੰਦੀ ਹੈ ਜਿਹੜੀਆਂ ਮਾਵਾਂ ਕਰ ਦਿੰਦੀਆਂ ਨੇ ਇਸ ਤਰ੍ਹਾਂ ਦੀ ਕਿ ਨਹੀਂ ਉਹਦਾ ਕੋਈ ਦੋਸਤ ਆਇਆ ਸੀ, ਉਹ ਭੁੱਲ ਗਿਆ ਹੋਣਾ ਜਾਂ ਕੁਛ ਐਂ ਹੋ ਗਿਆ ਹੋਣਾ, ਨਹੀਂ ਉਹ ਰਾਤ ਲੇਟ ਸੁੱਤਾ ਸੀ ਤਾਂ ਉਹਦੀਆਂ ਅੱਖਾਂ ਇਸ ਤਰ੍ਹਾਂ ਹੋਣਗੀਆਂ। ਸੋ ਇਹ ਗੱਲਾਂ ਇਹਨੂੰ ਪਰਦੇ 'ਚ ਨਹੀਂ ਰੱਖਣਾ, ਨਾ ਹੀ ਇਹਦੀ ਸ਼ਰਮ ਮੰਨਣੀ ਆ, ਕਿਉਂਕਿ ਹੁਣ ਇਹੋ ਜਿਹਾ ਦੁਨੀਆ 'ਤੇ ਇੰਨਾ ਕੁਛ ਹੋ ਰਿਹਾ, ਜੇ ਸਾਡਾ ਬੱਚਾ ਕਿਸੇ ਗਲਤ ਪਾਸੇ ਪੈ ਵੀ ਗਿਆ ਤਾਂ ਉਹਨੂੰ ਪਿਆਰ ਨਾਲ ਪਹਿਲਾਂ ਉਹਨੂੰ ਆਪਦੇ ਫੇਵਰ 'ਚ ਲੈ ਕੇ ਉਹਦੇ ਤੋਂ ਅਖਵਾਉਣਾ ਕਿ ਕਿਤੇ ਤੈਨੂੰ ਇੱਦਾਂ ਦੀ ਕੋਈ ਮਾੜੀ ਆਦਤ ਤਾਂ ਨਹੀਂ ਲੱਗ ਗਈ, ਕੋਈ ਸਾਨੂੰ ਦੱਸ, ਕੋਈ ਨਹੀਂ ਆਪਾਂ ਇਹਦਾ ਹੱਲ ਕਰਾਂਗੇ। ਉਸ ਤੋਂ ਬਾਅਦ ਕਈ ਵਾਰ ਜਿਹੜੇ ਪ੍ਰੈਸ਼ਰ ਦੀ ਜੇ ਮੈਂ ਗੱਲ ਕਰਾਂ, ਪੜ੍ਹਾਈਆਂ ਦਾ ਪ੍ਰੈਸ਼ਰ ਕਿ ਆਹ ਸਬਜੈਕਟ ਲੈਣਾ, ਇੰਨੇ ਨੰਬਰ ਵੀ ਤੂੰ ਲੈਣੇ ਆ, ਉਹ ਫਲਾਨਿਆਂ ਦੇ ਬੱਚੇ ਨੇ ਤਾਂ ਆਹ ਸਬਜੈਕਟ ਲਿਆ ਸੀ, ਉਹ ਆਹ ਹੁਣ ਕੋਰਸ ਕਰ ਰਿਹਾ, ਉਹ ਕਾਮਯਾਬ ਆ। ਦੇਖੋ ਹਰ ਇੱਕ ਬੱਚੇ ਦਾ ਜਿਹੜਾ ਦਿਮਾਗੀ ਪੱਧਰ ਹੁੰਦਾ ਨਾ, ਉਹ ਵੱਖਰਾ ਵੱਖਰਾ ਹੁੰਦਾ। ਕੋਈ ਸਲੋ ਲਰਨਰ ਹੁੰਦਾ, ਕਿਸੇ ਨੇ ਬੜੀ ਛੇਤੀ ਚੀਜ਼ਾਂ ਨੂੰ ਪਿਕ ਕਰ ਲੈਣਾ ਹੁੰਦਾ ਹੈ ਨਾ, ਜੀਨੀਅਸ ਹੁੰਦੇ ਨੇ ਬੱਚੇ। ਸੋ ਜਦੋਂ ਅਸੀਂ ਆਪ ਤਾਂ ਆਪਦੇ ਬੱਚਿਆਂ ਦੀ ਸਟੱਡੀ ਨਹੀਂ ਕਰ ਪਾਉਂਦੇ ਕਿ ਸਾਡਾ ਬੱਚਾ ਕਿਸ ਸੁਭਾਅ ਦਾ ਬੱਚਾ, ਅਸੀਂ ਦੂਜਿਆਂ ਨਾਲ ਕੰਪੈਰੀਜ਼ਨ ਕਰੀ ਜਾਂਦੇ ਹਾਂ ਅਤੇ ਆਪਦੇ ਬੱਚਿਆਂ ਨੂੰ ਆਪਦੇ ਹੱਥੋਂ ਕੱਢ ਲੈਂਦੇ ਹਾਂ ਅਤੇ ਫਿਰ ਵੇਲਾ ਹੱਥ ਨਹੀਂ ਆਉਂਦਾ ਹੁੰਦਾ। ਇਹ ਵੀ ਇੱਕ ਕਾਰਨ ਹੈਗਾ ਕਿ ਬੱਚੇ ਨਸ਼ਿਆਂ ਵੱਲ ਕਿਉਂ ਜਾਂਦੇ ਆ। ਅਤੇ ਬਾਕੀ ਜਿੱਥੇ ਵੀ ਪੜ੍ਹਨ ਜਾਂਦੇ ਨੇ ਬੱਚੇ ਹੈ ਨਾ, ਜਿੱਥੇ ਉਹਨਾਂ ਨੇ ਟਿਊਸ਼ਨ ਵਗੈਰਾ ਰੱਖੀਆਂ, ਉੱਥੇ ਆਪਾਂ ਜ਼ਰੂਰ ਦੇਖਣਾ, ਜਵਾਨ ਬੱਚਿਆਂ ਦੀ ਮੈਂ ਗੱਲ ਕਰ ਰਹੀ ਹਾਂ ਕਿ ਉੱਥੇ ਟਾਈਮ 'ਤੇ ਜਾ ਰਹੇ ਆ, ਬੱਚਿਆਂ ਨੂੰ ਨਾ ਪਤਾ ਲੱਗੇ, ਉੱਥੇ ਜਾ ਕੇ ਦੇਖੋ, ਉਹਨਾਂ ਦੇ ਟੀਚਰਸ ਨੂੰ ਕਹੋ ਵੀ ਜਿਸ ਦਿਨ ਵੀ ਸਾਡਾ ਬੱਚਾ ਮਿਸ ਕਰਦਾ ਸਾਨੂੰ ਕਾਲ ਕਰੋ, ਕਿਉਂਕਿ ਬ ਆਪਾਂ ਬਿਜ਼ੀ ਹੁੰਦੇ ਹਾਂ ਆਪਣੇ ਕੰਮਾਂ 'ਚ, ਬੱਚਿਆਂ ਨੂੰ ਭੇਜਤਾ, ਆਪਾਂ ਫੀਸਾਂ ਦੇਈ ਜਾਂਦੇ ਹਾਂ, ਖਰਚਾ ਵੀ ਕਰੀ ਜਾਂਦੇ ਹਾਂ, ਪਰ ਜਿਹੜੀ ਜਿਸ ਨਾਜ਼ੁਕ ਤਰੀਕੇ ਨਾਲ ਸਾਨੂੰ ਬੱਚੇ ਵੱਲ ਧਿਆਨ ਦੇਣ ਦੀ ਲੋੜ ਆ, ਉਹਦੇ ਤੋਂ ਕਿਤੇ ਨਾ ਕਿਤੇ ਅਸੀਂ ਨਾ ਅਵੇਸਲੇ ਹੋ ਜਾਂਦੇ ਹਾਂ। ਜਾਂ ਹੁਣ ਜਿਵੇਂ ਆਪਾਂ ਵਿਦੇਸ਼ਾਂ 'ਚ ਭੇਜਦੇ ਹਾਂ ਬੱਚਿਆਂ ਨੂੰ, ਉੱਥੇ ਵੀ ਉਹਨਾਂ ਦੇ ਉਹ ਤਾਂ ਹੁਣ ਬਹੁਤ ਸਾਰੇ ਨਤੀਜੇ ਸਾਹਮਣੇ ਆ ਹੀ ਚੁੱਕੇ ਨੇ ਕਿ ਬੱਚੇ ਉੱਥੇ ਕਿਵੇਂ ਅੰਡਰ ਪ੍ਰੈਸ਼ਰ ਕੰਮ ਕਰਦੇ ਆ, ਉਹਨਾਂ ਨੇ ਕਿੰਨੇ ਉਹਨਾਂ ਨੇ ਪੈਸੇ ਕਮਾਉਣੇ ਹੁੰਦੇ ਆ ਅਤੇ ਕਿਉਂਕਿ ਆਪਦੀਆਂ ਫੀਸਾਂ ਭਰਨੀਆਂ ਹੁੰਦੀਆਂ। ਅਤੇ ਜਦੋਂ ਉਹਨਾਂ ਨੂੰ ਲੱਗਦਾ ਕਿ ਵੀ ਹੁਣ ਪੈਸੇ ਹੋਰ ਚਾਹੀਦੇ ਆ, ਫਿਰ ਉਹ ਡਬਲ ਸ਼ਿਫਟਾਂ ਲਾਉਂਦੇ ਆ, ਕੋਈ ਫਿਰ ਉੱਥੇ ਜਾ ਕੇ ਕੈਸ਼ 'ਤੇ ਕੰਮ ਕਰਦੇ ਆ ਬੱਚੇ। ਤਾਂ ਉਹਨਾਂ ਨੂੰ ਉਹਨਾਂ ਦੇ ਇਹ ਤਾਂ ਅੰਡਰਸਟੁੱਡ ਆ ਕਿ ਉਹਨਾਂ ਨੂੰ ਸਰੀਰਕ ਮਿਹਨਤ ਕਰਨੀ ਪੈ ਰਹੀ ਹੈ। ਕਈ ਉਸ ਤਰ੍ਹਾਂ ਦੇ ਉਹਦੇ 'ਚ ਵੀ ਉਹਨਾਂ ਨੂੰ ਹੁੰਦਾ ਕਿ ਥੋੜ੍ਹਾ ਬਹੁਤ ਕੁਛ ਨਾਲ ਦੇ ਕਹਿ ਦਿੰਦੇ ਆ, ਚੱਲ ਕੋਈ ਨਹੀਂ, ਆਹ ਚੀਜ਼ ਤੂੰ ਥੋੜ੍ਹੀ ਜਿਹੀ ਖਾ ਲੈ, ਇਹਦੇ ਨਾਲ ਬਹੁਤ ਬਹੁਤ ਕੰਮ ਹੋ ਸਕਦਾ, ਬੰਦਾ ਥੱਕਦਾ ਨਹੀਂ। ਮਤਲਬ ਬਹੁਤ ਸਾਰੇ ਕਾਰਨ ਹੋ ਸਕਦੇ ਆ ਕਿ ਬੱਚੇ ਨਸ਼ਿਆਂ 'ਚ ਪੈਂਦੇ ਆ ਅਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਆ ਉਹ ਫਿਰ ਸਾਡੇ ਹੱਥ ਨਹੀਂ ਆਉਂਦੇ। ਇੰਨੀ ਨਮੋਸ਼ੀ ਪੇਰੈਂਟਸ ਨੂੰ ਹੁੰਦੀ ਆ, ਉਹ ਕਿਸੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਸਕਦੇ। ਬੱਚੇ ਨਸ਼ੇ ਖਾ ਰਹੇ ਹੁੰਦੇ ਆ ਅਤੇ ਪੇਰੈਂਟਸ ਉਸ ਦੌਰ 'ਚੋਂ ਗੁਜ਼ਰ ਰਹੇ ਹੁੰਦੇ ਆ ਕਿ ਉਹਨਾਂ ਦੇ ਉਹਨਾਂ ਦਾ ਅੰਦਰ ਮਤਲਬ ਉਹਨਾਂ ਨੂੰ ਕੁਛ ਨਾ ਕੁਝ ਖਾਈ ਜਾ ਰਿਹਾ ਹੁੰਦਾ ਕੁਛ, ਉਹ ਕਿਸੇ ਨਾਲ ਗੱਲ ਨਹੀਂ ਕਰਦੇ, ਰਿਸ਼ਤੇਦਾਰੀ 'ਚ ਜਾਣਾ ਅਵੋਇਡ ਕਰਦੇ ਆ। ਸੋ ਆਪਾਂ ਇਹੀ ਦੇਖਣਾ ਜਦੋਂ ਸਾਡੇ ਬੱਚੇ ਯੰਗ ਹੈ ਕਿ ਉਹ ਸਾਡੇ ਪਿਆਰ ਨਾਲ, ਸਾਡੇ ਧਿਆਨ ਨਾਲ, ਸਾਡੇ ਵਿਸ਼ਵਾਸ ਨਾਲ, ਸਾਡੇ ਨਾਲ ਜੁੜੇ ਰਹਿਣ। ਇਹੀ ਚੀਜ਼ਾਂ ਉਹਨਾਂ ਦੇ ਅੰਦਰ ਆਤਮ ਵਿਸ਼ਵਾਸ ਭਰਦੀਆਂ ਨੇ। ਕਦੇ ਵੀ ਬੱਚੇ ਨੂੰ ਤਾਨਾ ਨਹੀਂ ਦੇਣਾ, ਉਹਨੂੰ ਕਹੋ ਕਿ ਤੂੰ ਜੋ ਕਰ ਰਿਹਾ ਵਧੀਆ ਕਰ ਰਿਹਾ, ਤੂੰ ਇਸ ਤੋਂ ਵੀ ਵਧੀਆ ਕਰੇਗਾ, ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ। ਆਪਦੀਆਂ ਜ਼ਰੂਰਤਾਂ ਦੱਸ, ਕੋਈ ਗੱਲ ਨਹੀਂ, ਜੇ ਜ਼ਰੂਰੀ ਚੀਜ਼ ਹੈ ਚਾਹੇ ਉਹ ਮਹਿੰਗੀ ਵੀ ਹੈ, ਉਹ ਸਾਨੂੰ ਔਖੇ ਸੌਖੇ ਵੀ ਲੈ ਕੇ ਦੇਣੀ ਚਾਹੀਦੀ ਹੈ। ਅਤੇ ਜੇ ਬੱਚਾ ਨਜਾਇਜ਼ ਜਿੱਦਾਂ ਕਰ ਰਿਹਾ ਕਿ ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਮੈਂ ਉੱਧਰ ਜਾਣਾ, ਮੈਂ ਪਾਰਟੀ 'ਚ ਜਾਣਾ, ਮੇਰੇ ਦੋਸਤਾਂ ਨੇ ਮੈਨੂੰ ਗਿਫਟ ਦਿੱਤੇ ਸੀ, ਹੁਣ ਮੈਂ ਵੀ ਦੇਣੇ ਆ, ਇਹ ਸਭ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇੱਥੋਂ ਵੀ ਸ਼ੁਰੂਆਤਾਂ ਹੁੰਦੀਆਂ ਨੇ ਬੱਚਿਆਂ ਦੇ ਨਸ਼ਿਆਂ ਵੱਲ ਜਾਣ ਦੀਆਂ। ਸੋ ਇਹ ਬਹੁਤ ਨਾਜ਼ੁਕ ਜਿਹੀਆਂ ਗੱਲਾਂ ਨੇ। ਆਪਾਂ ਇਹਨਾਂ ਨੂੰ ਨਾ ਅਜੇ ਸਾਡੇ ਚੋਂ ਬਹੁਤੇ ਲੋਕ ਜਦੋਂ ਆਪਾਂ ਕਹਿੰਦੇ ਨਾ ਵੀ ਮਨੋਵਿਗਿਆਨ ਸਮਝੀਏ, ਮਨੋਵਿਗਿਆਨ ਨੂੰ ਪੜ੍ਹੀਏ, ਉਸ ਪਾਸਿਓਂ ਹਜੇ ਅਸੀਂ ਇੰਨੇ ਅਵੇਅਰ ਨਹੀਂ ਹੋਏ। ਇਹ ਨਹੀਂ ਹੁੰਦਾ, ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਕਿ ਇਹਨੂੰ ਹੁਣ ਇੰਨਾ ਕਿਹੜਾ ਦੁੱਖ ਲੱਗਿਆ, ਇਹ ਜ਼ਿਆਦਾ ਹੀ ਚੁੱਪ ਚੁੱਪ ਰਹਿੰਦਾ, ਹੁਣ ਇਹਨੂੰ ਐਡਾ ਕੀ ਹੋ ਗਿਆ, ਸਾਰਾ ਕੁਛ ਤਾਂ ਇਹਨੂੰ ਦੇਈ ਜਾਂਦੇ ਹਾਂ। ਦੇਖੋ, ਸਾਰੇ ਕੁਛ ਦੇ ਵਿੱਚ ਉਹ ਚੀਜ਼ਾਂ ਨਹੀਂ ਆਉਂਦੀਆਂ। ਮੈਂ ਪਿਛਲੇ ਦਿਨਾਂ 'ਚ ਵੀ ਇੱਕ ਗੱਲ ਕੀਤੀ ਸੀਗੀ ਕਿ ਉਹ ਇੱਕ ਮੁੰਡਾ ਇੰਨਾ ਇੰਟੈਲੀਜੈਂਟ, ਪੜ੍ਹ ਲਿਖ ਕੇ ਸਭ ਕੁਛ ਕਰਕੇ ਉਹ ਆਖਰ ਨੂੰ ਸਾਧ ਬਣ ਗਿਆ, ਸਭ ਕੁਛ ਛੱਡ ਛਡਾ ਕੇ। ਅਤੇ ਕਿਸੇ ਨੇ ਉਹਨੂੰ ਇਹਦਾ ਕਾਰਨ ਪੁੱਛਿਆ ਵੀ ਤੂੰ ਘਰ ਕਿਉਂ ਤਿਆਗਤਾ, ਤੂੰ ਤਾਂ ਇੰਨਾ ਇੰਟੈਲੀਜੈਂਟ ਸੀ। ਉਹ ਕਹਿੰਦਾ ਵੀ ਉਹ ਜ਼ਿੰਦਗੀ ਮੇਰੀ ਮਰਜ਼ੀ ਦੀ ਨਹੀਂ ਸੀ, ਮੇਰੇ 'ਤੇ ਥੋਪੀ ਗਈ ਸੀ, ਮੈਨੂੰ ਪਿਆਰ ਚਾਹੀਦਾ ਸੀ ਪੇਰੈਂਟਸ ਵੱਲੋਂ, ਉਸ ਸਮੇਂ ਮੈਨੂੰ ਉਹ ਨਹੀਂ ਮਿਲਿਆ, ਬਸ ਮੈਂ ਉਹ ਇੱਕ ਅੰਡਰ ਪ੍ਰੈਸ਼ਰ ਪੜ੍ਹ ਗਿਆ, ਸਭ ਕੁਛ ਕਰ ਲਿਆ, ਪਰ ਜਿਹੜੀ ਮੇਰੀ ਅੰਦਰੋਂ ਸੋਲ ਆ ਉਹ ਮੈਨੂੰ ਇਹ ਬਣਨ ਲਈ ਪ੍ਰੇਰਿਤ ਕਰ ਰਹੀ ਸੀ। ਸੋ ਇਹ ਇੱਕ ਐਗਜ਼ਾਮਪਲ ਆ ਕਿ ਹੋ ਸਕਦਾ ਤੁਹਾਡਾ ਬੱਚਾ ਪੜ੍ਹਾਈ 'ਚ ਬਹੁਤ ਹੁਸ਼ਿਆਰ ਨਾ ਹੋਵੇ, ਉਹਦੇ ਅੰਦਰ ਕੋਈ ਹੋਰ ਕਲਾ ਪਈ ਹੋਵੇ, ਉਹ ਬਹੁਤ ਸੋਹਣੀ ਪੇਂਟਿੰਗ ਕਰਦਾ ਹੋਵੇ। ਜਦੋਂ ਅਸੀਂ ਬੱਚੇ ਛੋਟੇ ਹੁੰਦੇ ਆ ਨਾ, ਪੇਰੈਂਟਸ ਉਦੋਂ ਹੀ ਦੇਖਣਾ ਸ਼ੁਰੂ ਕਰ ਦਿੰਦੇ ਆ ਕਿ ਬੱਚਾ ਕਿਹੜੀ ਚੀਜ਼ ਖੁਸ਼ੀ-ਖੁਸ਼ੀ ਕਰ ਰਿਹਾ, ਕਿਹੜੀ ਚੀਜ਼ ਦੇ ਵਿੱਚ ਇਹਦਾ ਇੰਟਰਸਟ ਹੈ, ਇਹ ਅੱਗੇ ਜਾ ਕੇ ਕੀ ਬਣ ਸਕਦਾ। ਫਿਰ ਜਦੋਂ ਬੱਚੇ ਵੱਡੇ ਹੁੰਦੇ ਆ ਤਾਂ ਸਾਨੂੰ ਉਹੋ ਜਿਹੇ ਹੀ ਸਬਜੈਕਟ ਉਹਨਾਂ ਨੂੰ ਪੜ੍ਹਾਈ ਵਿੱਚ ਲੈ ਕੇ ਦੇਣੇ ਚਾਹੀਦੇ ਆ, ਉਸੇ ਤਰ੍ਹਾਂ ਦਾ ਸਾਨੂੰ ਦੇਖਣਾ ਚਾਹੀਦਾ, ਕਿਉਂਕਿ ਪੇਰੈਂਟਸ ਕੀ ਕਰਦੇ ਆ, ਆਪ ਹੀ ਬਣਾ ਲੈਂਦੇ ਆ ਕਿ ਅਸੀਂ ਸਾਡੇ ਬੱਚੇ ਨੂੰ ਡਾਕਟਰ ਬਣਾਉਣਾ, ਅਸੀਂ ਸਾਡੇ ਬੱਚੇ ਨੂੰ ਇੰਜੀਨੀਅਰ ਬਣਾਉਣਾ। ਵੇਖੋ, ਜੇ ਤਾਂ ਬੱਚਾ ਇੰਟੈਲੀਜੈਂਟ ਹੈਗਾ, ਉਹਦਾ ਆਪਣਾ ਵੀ ਇੰਟਰਸਟ ਆ, ਤਾਂ ਸੋਨੇ 'ਤੇ ਸੁਹਾਗਾ। ਜੇ ਬੱਚੇ ਤੁਹਾਨੂੰ ਲੱਗਦਾ ਕਿ ਬੱਚੇ ਥੋੜ੍ਹਾ ਜਿਹਾ ਵੀ ਪ੍ਰੈਸ਼ਰ ਮੰਨ ਰਹੇ ਆ ਇਹੋ ਜਿਹੀਆਂ ਗੱਲਾਂ 'ਚ, ਉਹਨਾਂ ਨੂੰ ਲੱਗਦਾ ਕਿ ਵੀ ਇਹ ਔਖੀ ਹੈ, ਮੈਥੋਂ ਨਹੀਂ ਹੋਣੀ ਪੜ੍ਹਾਈ, ਅਤੇ ਉਦੋਂ ਤੁਸੀਂ ਉਹਦੇ ਬਾਰੇ ਸੋਚੋ, ਅਸੀਂ ਸਾਰੇ ਉਦੋਂ ਸੋਚੀਏ। ਅਤੇ ਕਈ ਬੱਚੇ ਫਿਰ ਇਸ ਤਰ੍ਹਾਂ ਦੇ ਹੁੰਦੇ ਆ, ਉਹਨਾਂ ਦੇ ਸੰਬੰਧ ਮਾਪਿਆਂ ਨਾਲ ਇਸ ਤਰ੍ਹਾਂ ਦੇ ਹੁੰਦੇ, ਉਹ ਇੰਨੀ ਗੱਲ ਵੀ ਨਹੀਂ ਕਹਿ ਪਾਉਂਦੇ ਕਿ ਮੈਥੋਂ ਇਹ ਪੜ੍ਹਾਈ ਨਹੀਂ ਹੋਣੀ, ਇਹ ਔਖੀ ਹੈ, ਮੇਰੇ ਵੱਸ ਦੀ ਗੱਲ ਨਹੀਂ। ਉਹ ਕਰ ਲੈਂਦੇ ਆ, ਖਰਚਾ ਵੀ ਕਰਾਈ ਜਾਂਦੇ ਆ, ਸਭ ਕੁਛ ਕਰਾਉਂਦੇ ਆ, ਫੀਸਾਂ ਵੀ ਲੈਂਦੇ ਆ, ਪਰ ਉਹ ਫੀਸਾਂ ਉੱਥੇ ਗਈਆਂ ਹੀ ਨਹੀਂ ਹੁੰਦੀਆਂ, ਉੱਥੇ ਪਹੁੰਚੀਆਂ ਹੀ ਨਹੀਂ ਹੁੰਦੀਆਂ। ਉਹਨਾਂ ਨੇ ਉਹ ਕਾਲਜ ਜੁਆਇਨ ਹੀ ਨਹੀਂ ਕੀਤੇ ਹੁੰਦੇ, ਉਹ ਪੈਸੇ ਨੂੰ ਬਾਹਰ ਖਰਚ ਕਰਦੇ ਆ। ਕਿਵੇਂ ਕਰ ਸਕ ਕਿਵੇਂ ਕਰਦੇ ਹੋ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਸੋ ਇਹ ਗੱਲਾਂ ਨੇ ਕਿ ਪਹਿਲੀ ਗੱਲ ਤਾਂ ਪਰਮਾਤਮਾ ਆਪਣੀ ਮਿਹਰ ਬਣਾਈ ਰੱਖੇ, ਕੁਦਰਤ ਆਪਦੀ ਮਿਹਰ ਬਣਾਈ ਰੱਖੇ ਕਿ ਸਾਡੇ ਬੱਚੇ ਇਸ ਪਾਸੇ ਨਾ ਜਾਣ। ਪਰ ਸਾਨੂੰ ਸਾਰਿਆਂ ਨੂੰ, ਪਰਿਵਾਰਕ ਮੈਂਬਰਾਂ ਨੂੰ ਇੱਕ ਦੂਜੇ ਬਾਰੇ ਇੰਨਾ ਕੁ ਅਸੀਂ ਜਾਣਦੇ ਹੋਈਏ, ਇੱਕ ਦੂਜੇ ਦੇ ਉਹਨਾਂ ਦੇ ਲੈਵਲ ਬਾਰੇ, ਮੈਂਟਲ ਲੈਵਲ ਬਾਰੇ ਕਿ ਕਿਸ ਤਰ੍ਹਾਂ ਦਾ ਬੱਚਾ, ਇਹਦੇ ਅੰਦਰ ਕਿਸ ਤਰ੍ਹਾਂ ਦੀ ਸੈਂਸਟੀਵਿਟੀ ਹੈਗੀ ਹੈ, ਉਹ ਅਸੀਂ ਸਾਰੇ ਧਿਆਨ ਰੱਖੀਏ ਤਾਂ ਕਿ ਅਸੀਂ ਆਪਦੇ ਬੱਚਿਆਂ ਨੂੰ ਬਚਾ ਸਕੀਏ ਸਮੇਂ ਸਿਰ। ਬਹੁਤ ਸਾਰੀਆਂ ਕਿਤਾਬਾਂ ਮੈਂ ਪੜ੍ਹਦੀ ਹਾਂ। ਪਿੱਛੇ ਜਿਹੇ ਇੱਕ ਉਹਦੇ 'ਤੇ ਫਿਲਮ ਵੀ ਬਣੀ ਸੀ, ਮੰਗਾ ਸਿੰਘ ਅੰਟਾਲ ਦੀ ਕਿਤਾਬ ਹੈਗੀ ਹੈ। ਉਹਨੇ ਉਹ ਸਾਰੀ ਲਿਖੀ ਹੈ ਕਿ ਕਿਵੇਂ ਮੈਂ ਨਸ਼ਿਆਂ 'ਚ ਪੈ ਗਿਆ ਸੀ, ਕਿੰਨਾ ਬੁਰਾ ਹਾਲ ਸੀ ਅਤੇ ਕਿਵੇਂ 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 ਮੈਂ ਉਸ 'ਚੋਂ ਆਪਣੇ ਆਪ ਨੂੰ ਕੱਢਿਆ। ਚਲੋ ਇਹ ਤਾਂ ਇੱਕ ਕੁਦਰਤ ਦੀ ਮਿਹਰ ਸੀਗੀ ਕਿ ਉਹਨੂੰ ਲਾਈਫ ਪਾਰਟਨਰ ਐਸੀ ਮਿਲੀ ਕਿ ਉਹਨੇ ਉਹਦਾ ਸਾਥ ਨਹੀਂ ਛੱਡਿਆ ਅਤੇ ਉਹਦੇ ਨਾਲ ਉਹ ਉਹਦੀ ਹਰ ਕੋਸ਼ਿਸ਼ ਸੀਗੀ ਕਿ ਉਹਨੂੰ ਇਸ 'ਚੋਂ ਬਾਹਰ ਕਰੇ ਅਤੇ ਆਖਰ ਨੂੰ ਉਹ ਸਫਲ ਹੋ ਗਈ। ਪਰ ਹਰ ਇੱਕ ਬੱਚਾ ਇਸ ਤਰ੍ਹਾਂ ਦਾ ਨਹੀਂ ਹੁੰਦਾ। ਸੋ ਸਾਡਾ ਹੀ ਫਰਜ਼ ਬਣਦਾ ਕਿ ਵਕਤ ਰਹਿੰਦਿਆਂ ਅਸੀਂ ਆਪਣੇ ਰੁਪਏ ਪੈਸੇ ਦੀ ਥਾਂ 'ਤੇ, ਸਹੂਲਤਾਂ ਦੀ ਥਾਂ 'ਤੇ ਅਸੀਂ ਆਪਣਾ ਉਹ ਬਣਦਾ ਸਾਥ, ਪਿਆਰ, ਨਿੱਘ ਵੀ ਆਪਣੇ ਬੱਚਿਆਂ ਨੂੰ ਦੇਈਏ ਤਾਂ ਕਿ ਉਹ ਇਹਨਾਂ ਚੀਜ਼ਾਂ ਤੋਂ ਬਚੇ ਰਹਿਣ। ਬਹੁਤ ਸਾਰੇ ਕਾਮਯਾਬ ਬੱਚੇ ਜਿਹੜੇ ਅੱਗੇ ਵਧੇ ਆ, ਉਹਨਾਂ ਦੀਆਂ ਫੈਮਲੀਜ਼ ਨਾਲ ਵੀ ਮੇਰੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਉਹ ਪੇਰੈਂਟਸ ਦੱਸਦੇ ਨੇ ਕਿ ਅਸੀਂ ਕਿਸ ਤਰ੍ਹਾਂ ਆਪਦੇ ਬੱਚਿਆਂ ਨੂੰ ਬਿਲਕੁਲ ਆਪਣੇ ਦੋਸਤਾਂ ਵਾਂਗੂ ਰੱਖਦੇ ਸੀਗੇ ਅਤੇ ਬੱਚੇ ਹਰ ਨਿੱਕੀ ਨਿੱਕੀ ਗੱਲ ਸਕੂਲ ਦੀ, ਕਾਲਜ ਦੀ, ਆਪਦੇ ਦੋਸਤਾਂ ਬਾਰੇ ਸਾਡੇ ਨਾਲ ਸ਼ੇਅਰ ਕਰਦੇ ਸੀ। ਈਵਨ ਇੱਥੋਂ ਤੱਕ ਵੀ ਦੱਸਦੇ ਸੀ ਕਿ ਫਲਾਨੇ ਬੱਚੇ ਨੂੰ ਉਹਦੇ ਘਰ ਦੇ ਧਿਆਨ ਨਹੀਂ ਦਿੰਦੇ, ਉਹ ਗਲਤ ਰਾਹ ਪੈ ਗਿਆ।
ਇਸ ਤਰ੍ਹਾਂ ਦੇ ਵੀ ਬੱਚੇ ਹੁੰਦੇ ਆ ਜਿਹੜੇ ਫਿਰ ਬਹੁਤ ਅੱਗੇ ਜਾ ਕੇ ਕਾਮਯਾਬ ਹੁੰਦੇ ਆ, ਜੋ ਜ਼ਿੰਦਗੀ 'ਚ ਕਰਨਾ ਚਾਹੁੰਦੇ ਆ ਉਹੀ ਕਰਦੇ ਆ। ਪੇਰੈਂਟਸ ਦਾ ਸਾਥ, ਪਰਿਵਾਰਕ ਸਪੋਰਟ ਜਿਹੜੀ ਹੁੰਦੀ ਆ, ਉਹ ਬੱਚੇ ਦੇ ਰਾਹਾਂ 'ਚ ਆਉਣ ਵਾਲੇ ਹਰ ਇੱਕ ਰੋੜੇ ਨੂੰ ਦੂਰ ਕਰਦੀ ਆ, ਹਰ ਇੱਕ ਜਿਹੜਾ ਔਖਾ ਰਾਹ ਹੈ ਉਹ ਸਾਫ਼ ਕਰਦੀ ਹੈ ਅਤੇ ਬੱਚੇ ਦੇ ਵਿੱਚ ਆਤਮ ਵਿਸ਼ਵਾਸ ਵੱਧਦਾ। ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ, ਜਦੋਂ ਆਤਮ ਵਿਸ਼ਵਾਸ ਵੱਧ ਗਿਆ ਨਾ, ਉਹ ਬੱਚੇ ਕੁਛ ਵੀ ਕਰ ਸਕਦੇ ਆ, ਫਿਰ ਉਹ ਪਿੱਛੇ ਨਹੀਂ ਹਟਦੇ, ਉਹ ਹਮੇਸ਼ਾ ਕਾਮਯਾਬ ਹੀ ਹੁੰਦੇ ਨੇ। ਸੋ ਇਹ ਗੱਲਾਂ ਸੀਗੀਆਂ ਕਿ ਬੀਇੰਗ ਪੇਰੈਂਟਸ ਸਾਨੂੰ ਵੀ ਧਿਆਨ ਰੱਖਣਾ ਚਾਹੀਦਾ ਔਰ ਬੱਚਿਆਂ ਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਸਾਡੇ ਬੱਚੇ, ਪੇਰੈਂਟਸ ਸਾਡੇ ਲਈ ਬਹੁਤ ਕੁਛ ਕਰ ਰਹੇ ਆ, ਅਸੀਂ ਉਹਨਾਂ ਦੀਆਂ ਆਸਾਂ ਅਤੇ ਉਮੀਦਾਂ 'ਤੇ ਖਰੇ ਉਤਰੀਏ। ਪਰ ਜਿੱਥੇ ਕੁ ਜੇ ਸਾਨੂੰ ਲੱਗਦਾ ਕਿ ਅਸੀਂ ਆਹ ਚੀਜ਼ ਨਹੀਂ ਕਰ ਸਕਦੇ, ਆਹ ਅਸੀਂ ਸੌਖਿਆਂ ਕਰ ਸਕਦੇ ਹਾਂ, ਤਾਂ ਉੱਥੇ ਉਹਨਾਂ ਨੂੰ ਵੀ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜਾ ਦੋਨੋਂ ਪਾਸੇ ਹੀ ਇਸ ਤਰ੍ਹਾਂ ਦੇ ਸੰਬੰਧ ਬਣਨ ਅਤੇ ਇਹੋ ਜਿਹੀਆਂ ਮਾੜੀਆਂ ਜਿਹੜੀਆਂ ਹੈਗੀਆਂ ਨੇ ਸਮਾਜਿਕ ਕੁਰੀਤੀਆਂ ਹੈ ਨਾ, ਉਹ ਨਾ ਵਧਣ ਅਤੇ ਇਹਨਾਂ 'ਤੇ ਕਿਸੇ ਹੱਦ ਤੱਕ ਠੱਲ੍ਹ ਪਾਈ ਜਾ ਸਕੇ। ਸੋ ਅੱਜ ਦੀ ਗੱਲਬਾਤ ਇਹੀ ਸੀਗੀ, ਫਿਰ ਕਿਸੇ ਨਵੇਂ ਵਿਸ਼ੇ ਨਾਲ ਜਲਦੀ ਮਿਲਾਂਗੇ। ਸਤਿ ਸ਼੍ਰੀ ਅਕਾਲ।